ਨਗਰ ਨਿਗਮ ਦੇ ਵਧੀਕ ਕਮਿਸ਼ਨਰ ਸੁਰਿੰਦਰ ਸਿੰਘ ਵੱਲੋਂ ਨਗਰ ਨਿਗਮ ਅੰਮ੍ਰਿਤਸਰ ਸਿਹਤ ਵਿਭਾਗ ਦੇ ਅਧਿਕਾਰੀਆਂ ਨਾਲ ਮੀਟਿੰਗ ਕੀਤੀ ਗਈ। ਮੀਟਿੰਗ ਦੌਰਾਨ ਵਧੀਕ ਕਮਿਸ਼ਨਰ ਨੇ ਸੈਨੇਟਰੀ ਵਿਭਾਗ ਵੱਲੋਂ ਸ਼ਹਿਰ ਦੇ ਵੱਖ-ਵੱਖ ਇਲਾਕਿਆਂ ਵਿੱਚ ਖਾਲੀ ਪਏ ਪਲਾਟਾਂ, ਜਿਨ੍ਹਾਂ ਵਿੱਚ ਕੂੜਾ ਕਰਕਟ ਅਤੇ ਗੰਦਗੀ ਦੇ ਢੇਰ ਲੱਗੇ ਹੋਏ ਹਨ ਅਤੇ ਜਿੱਥੇ ਗੰਦਾ ਪਾਣੀ ਇਕੱਠਾ ਹੁੰਦਾ ਹੈ, ਉਹਨਾਂ ਪਲਾਟ ਮਾਲਕਾਂ ਦੇ ਖਿਲਾਫ ਕੀਤੀ ਗਈ ਕਾਰਵਾਈ ਦੀ ਸਮੀਖਿਆ ਕੀਤੀ ਅਤੇ ਵਿਭਾਗ ਵੱਲੋਂ ਇਹਨਾਂ ਪਲਾਟਾਂ ਵਿਰੁੱਧ ਕੱਟੇ ਗਏ ਚਲਾਨ ਤੇ ਜੁਰਮਾਨੇ ਬਾਰੇ ਰਿਪੋਰਟ ਲਈ। ਇਸ ਮੀਟਿੰਗ ਵਿੱਚ ਸਿਹਤ ਅਫਸਰ ਡਾਕਟਰ ਯੋਗੇਸ਼ ਅਰੋੜਾ, AMOH doctor Rama, chief sanitary ਅਫਸਰ ਮਲਕੀਤ ਸਿੰਘ, ਰਣਜੀਤ ਸਿੰਘ, ਚੀਫ ਸੈਨੇਟਰੀ ਇੰਸਪੈਕਟਰ ਸਰਬਜੀਤ ਸਿੰਘ, ਵਿਜੇ ਗਿੱਲ ਅਤੇ ਸਾਰੇ ਸੈਨੇਟਰੀ ਇੰਸਪੈਕਟਰ ਹਾਜ਼ਰ ਸਨ। ਵਧੀਕ ਕਮਿਸ਼ਨਰ ਨੇ ਅਪੀਲ ਕੀਤੀ ਕਿ ਜਿਨ੍ਹਾਂ ਸ਼ਹਿਰ ਵਾਸੀਆਂ ਦੇ ਸ਼ਹਿਰ ਵਿੱਚ ਖਾਲੀ ਪਲਾਟ ਪਏ ਹਨ, ਉਹਨਾਂ ਪਲਾਟਾਂ ਵਿੱਚ ਪਏ ਕੂੜੇ ਕਰਕਟ ਦੇ ਢੇਰ, ਗੰਦਗੀ ਅਤੇ ਮੀਂਹ ਦੇ ਰੁਕੇ ਹੋਏ ਗੰਦੇ ਪਾਣੀ ਦੀ ਤੁਰੰਤ ਸਾਫ਼ ਸਫਾਈ ਆਪਣੇ ਪੱਧਰ ਤੇ ਕਰਵਾਉਣ ਅਤੇ ਖਾਲੀ ਪਏ ਪਲਾਟ ਦੇ ਆਲੇ ਦੁਆਲੇ ਪੱਕੀ ਚਾਰ ਦੀਵਾਰੀ ਜਾਂ ਕੰਡਿਆਲੀ ਤਾਰ ਲਗਵਾਉਣ, ਤਾਂ ਜੋ ਇਹਨਾਂ ਵਿੱਚ ਕੂੜਾ ਕਰਕਟ ਹੋਣ ਤੋਂ ਰੋਕਿਆ ਜਾਵੇ।
ਅੱਜ ਜਿਹੜੀ ਹੈਗੀ ਹੈ ਇੱਕ ਇੰਪੋਰਟੈਂਟ ਮੀਟਿੰਗ ਜਿਹੜੀ ਹੈ ਹੈਲਥ ਦੇ ਸੈਨੀਟੇਸ਼ਨ ਡਿਪਾਰਟਮੈਂਟ ਦੇ ਸਾਰੇ ਹੀ ਅਧਿਕਾਰੀਆਂ ਨਾਲ ਕੀਤੀ ਗਈ ਹੈ, ਜਿਸ 'ਚ ਐਮਓਐਚ ਤੇ ਸਾਰੇ ਚੀਫ ਸੈਨੇਟਰੀ ਇੰਸਪੈਕਟਰ ਤੇ ਸੈਨੇਟਰੀ ਇੰਸਪੈਕਟਰ ਸ਼ਾਮਿਲ ਹੋਏ। ਉਹਨਾਂ ਨੂੰ ਜਿਹੜਾ ਹੈਗਾ ਗੁਰੂ ਨਗਰੀ ਦੀ ਸਾਫ਼ ਸਫਾਈ ਜਿਹੜੀ ਹੈਗੀ ਹੈ ਰੱਖਣ ਲਈ ਸਖਤ ਨਿਰਦੇਸ਼ ਦਿੱਤੇ ਗਏ ਨੇ। ਸੋ ਕੁਝ ਕਮੀਆਂ ਕਿਤੇ ਨਾ ਕਿਤੇ ਜਿਹੜੀਆਂ ਹੈਗੀਆਂ ਜਾਂ ਸ਼ਿਕਾਇਤਾਂ ਸਾਡੇ ਕੋਲ ਆਉਂਦੀਆਂ ਰਹਿੰਦੀਆਂ ਨੇ, ਸੋ ਉਹਦਾ ਉਹਨਾਂ ਨੂੰ ਜਿਹੜਾ ਕਿਹਾ ਕਿ ਪਹਿਲ ਦੇ ਆਧਾਰ 'ਤੇ ਉਹਨਾਂ ਦਾ ਨਿਪਟਾਰਾ ਕਰਨ ਨੂੰ ਕਿਹਾ ਗਿਆ। ਉਸ ਤੋਂ ਇਲਾਵਾ ਜਿਹੜਾ ਸਾਡੇ ਜ਼ਿਲ੍ਹੇ ਦੇ ਜ਼ਿਲ੍ਹਾ ਮੈਜਿਸਟਰੇਟ ਵੱਲੋਂ ਭਾਰਤੀ ਨਿਆਂ ਸੰਹਿਤਾ ਦੇ ਤਹਿਤ ਆਰਡਰ ਪਾਸ ਕੀਤੇ ਗਏ ਵੀ ਕੋਈ ਵੀ ਵਿਅਕਤੀ ਜਿਹੜਾ ਹੈਗਾ, ਜਿਹਦਾ ਕੋਈ ਓਪਨ ਪਲੋਟ ਹੈ, ਉਹਦੇ ਵਿੱਚ ਜਿਹੜਾ ਕੋਈ ਵੀ ਕੂੜਾ ਨਹੀਂ ਸੁੱਟੇਗਾ ਜਾਂ ਗੰਦ ਨਹੀਂ ਪਾਏਗਾ। ਸੋ ਉਹਦੇ ਤਹਿਤ ਵੀ ਜਿਹੜਾ ਹੈਗਾ ਮੈਂ ਜਿੱਥੇ ਆਮ ਪਬਲਿਕ ਨੂੰ ਅਪੀਲ ਕਰਦਾ ਕਿ ਉਹ ਆਪਣੇ ਜਿਹੜੇ ਖਾਲੀ ਪਲਾਟ ਨੇ ਉਹਨਾਂ ਨੂੰ ਸਾਫ਼ ਸੁਥਰਾ ਰੱਖਣ, ਉਹਨਾਂ ਨੂੰ ਕੂੜੇ ਦਾ ਜਿਹੜਾ ਉਹ ਡੰਪ ਨਹੀਂ ਬਣਨਾ ਚਾਹੀਦਾ। ਉਹਦੇ ਨਾਲ ਨਾਲ ਜਿਹੜਾ ਸਾਰੇ ਹੀ ਸਮੂਹ ਹੈਲਥ ਡਿਪਾਰਟਮੈਂਟ ਦੇ ਅਧਿਕਾਰੀਆਂ ਨੂੰ ਹਦਾਇਤ ਦਿੱਤੀ ਗਈ ਕਿ ਉਹਨਾਂ ਦੇ ਚਲਾਨ ਕੱਟੇ ਜਾਣ, ਜੇਕਰ ਜਿਹੜਾ ਕੋਈ ਵੀ ਵਿਅਕਤੀ ਜਿਹਦਾ ਪਲਾਟ ਹੈ ਖੁੱਲ੍ਹਾ ਹੈ ਜਾਂ ਉਹ ਜਿਹੜਾ ਉਹਦੀ ਬਾਉਂਡਰੀ ਵਾਲ ਨਹੀਂ ਹੋਈ ਅਤੇ ਉੱਥੇ ਕੂੜਾ ਪਿਆ ਹੈ, ਤਾਂ ਸੰਬੰਧਿਤ ਜਿਹੜਾ ਹੈਗਾ ਮਾਲਿਕ ਹੈਗਾ ਉਹਦੇ ਖਿਲਾਫ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ। ਦੇਖੋ, ਦੁਕਾਨਦਾਰਾਂ ਦੇ ਜਿਹੜੇ ਖਾਸ ਕਰ ਰੇਹੜੀ ਫੜ੍ਹੀ ਆ, ਉਹਨਾਂ ਲਈ ਇਹੀ ਹੈਗਾ ਕਿ ਜਿੱਥੇ ਵੀ ਕੋਈ ਰੇਹੜੀਆਂ ਜਾਂ ਫਰੂਟ ਵਾਲੀਆਂ, ਖਾਸ ਕਰਕੇ ਜੂਸ ਵਾਲੇ ਹੈਗੇ ਜਾਂ ਜਿਹੜੇ ਵੀ ਹੈਗੇ ਆ ਖਾਣ ਪੀਣ ਵਾਲਾ ਸਮਾਨ ਜਿਹੜੇ ਦਿੰਦੇ, ਉਹਨਾਂ ਮੈਂ ਸਾਰਿਆਂ ਨੂੰ ਇਹੀ ਬੇਨਤੀ ਕਰਾਂਗਾ ਕਿ ਉਹ ਆਪਣਾ ਇੱਕ ਜਿਹੜਾ ਹੈਗਾ ਇੱਕ ਡਸਟਬਿਨ ਲਗਾਉਣ ਆਪਣਾ, ਜਿੱਥੇ ਵੀ ਕੋਈ ਉਹਨਾਂ ਦਾ ਹੁੰਦਾ, ਉਹ ਆਪਣਾ ਇੱਕ ਡੈਜੀਗਨੇਟਡ ਜਿਹੜਾ ਹੈਗਾ ਆਪਣਾ ਨਿਰਧਾਰਿਤ ਕਰਨ ਦਾ ਆਪਣਾ ਕੂੜੇਦਾਨ ਲਾਉਣ, ਡਸਟਬਿਨ ਲਾਉਣ, ਜੋ ਵੀ ਉਹਨਾਂ ਦਾ ਡੇਲੀ ਦਾ ਕੂੜਾ ਹੁੰਦਾ ਉਹਦੇ ਵਿੱਚ ਪਾਉਣ ਅਤੇ ਜੋ ਵੀ ਲਾਗੇ ਜਿਹੜਾ ਸਾਡਾ ਸੈਕੰਡਰੀ ਪੁਆਇੰਟ ਬਣਿਆ ਉੱਥੇ ਜਾ ਕੇ ਸੁੱਟਣ, ਤਾਂ ਜੋ ਜਿਹੜਾ ਹੈਗਾ ਗੰਦਗੀ ਥਾਂ ਥਾਂ ਨਾ ਫੈਲ ਸਕੇ। ਜਿਹੜੇ ਜੁਰਮਾਨੇ ਜਿਹੜੇ ਜੋ ਵੀ ਸਾਡੀ ਵੱਖ ਵੱਖ ਰੇਟਸ ਸਾਡੇ ਜਿਹੜੇ ਮਾਨਯੋਗ ਹਾਊਸ ਵੱਲੋਂ ਪਾਸ ਕੀਤੇ ਗਏ ਨੇ, ਉਹਦੇ ਤਹਿਤ ਜਿਹੜਾ ਹੈਗਾ ਜਿਹੜਾ ਵੀ ਗੰਦਗੀ ਫੈਲਾਏਗਾ ਉਹਦਾ ਜਿਹੜਾ ਚਲਾਨ ਕੱਟਿਆ ਜਾਏਗਾ ਅਤੇ ਉਹਨੂੰ ਜੁਰਮਾਨਾ ਪਾਇਆ ਜਾਏਗਾ।
ਨਗਰ ਨਿਗਮ ਦੇ ਵਧੀਕ ਕਮਿਸ਼ਨਰ ਸੁਰਿੰਦਰ ਸਿੰਘ ਵੱਲੋਂ ਸਾਡੀ Fastway ਨਿਊਜ਼ ਟੀਮ ਨਾਲ ਗੱਲਬਾਤ ਕਰਦਿਆਂ ਦੱਸਿਆ ਗਿਆ ਹੈ ਕਿ ਹੁਣ ਅੰਮ੍ਰਿਤਸਰ ਸ਼ਹਿਰ ਦੇ ਵਿੱਚ ਜਗ੍ਹਾ ਜਗ੍ਹਾ ਤੇ ਕੂੜਾ ਫੈਲਾਉਣ ਵਾਲਿਆਂ ਖਿਲਾਫ ਸਖਤ ਕਾਰਵਾਈ ਕੀਤੀ ਜਾਵੇਗੀ। ਉਹਨਾਂ ਆਪਣੇ ਸਿਹਤ ਵਿਭਾਗ ਦੇ ਨਾਲ ਮੀਟਿੰਗ ਕਰਦਿਆਂ ਸਖਤ ਨਿਰਦੇਸ਼ ਕੀਤੇ ਨੇ ਕਿ ਜਿਹੜਾ ਵੀ ਕੋਈ ਗੰਦਗੀ ਫੈਲਾਉਂਦਾ ਪਾਇਆ ਜਾਂਦਾ ਹੈ ਤਾਂ ਉਸ ਦਾ ਵੱਡਾ ਜੁਰਮਾਨਾ ਕੀਤਾ ਜਾਵੇ। ਅੰਮ੍ਰਿਤਸਰ ਤੋਂ ਵਿਜੇ ਕੁਮਾਰ, Fastway ਨਿਊਜ਼।